ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੋ ਜੇ ਦੇਖਣੀ ਆ, ਜ਼ਬਰਦਸਤੀ ਨਹੀਂ ਹੈ। ਹੈੱਡਫੋਨ ਰੱਖੋ ਕੋਲ ਜੇ ਦੇਖਣੀ ਆ, ਅੱਗੇ ਕੰਟੀਨਿਊ ਤਾਂ ਕਰਿਓ ਜੇ ਤੁਸੀਂ ਗਾਲੀ ਗਲੋਚ ਸੁਣ ਸਕਦੇ ਹੋ। ਜੇ ਨਹੀਂ ਤੁਹਾਨੂੰ ਪਸੰਦ ਗਾਲੀ ਗਲੋਚ ਤਾਂ ਛੱਡ ਦਿਓ ਇੱਥੇ ਹੀ, ਜਾਓ ਇੱਧਰ ਉਹਦੀ ਕੁਛ ਹੋਰ ਕਾਰਟੂਨ ਕੂਟੂਨ ਦੇਖੋ। ਤੇ ਹੈੱਡਫੋਨ ਜ਼ਰੂਰੀ ਹੈ, ਮਸਟ, ਜਾਂ ਫਿਰ ਇਕੱਲੇ ਬਹਿ ਕੇ ਦੇਖੋ। ਬੱਚਿਆਂ ਲਈ ਮੇਰਾ ਚੈਨਲ ਬਿਲਕੁਲ ਵੀ ਨਹੀਂ ਹੈ। ਭਰਪੂਰ ਗੰਦੀ ਤੋਂ ਗੰਦੀ ਗਾਲਾਂ ਕੰਜਰਾਂ ਨੂੰ, ਬਲੌਗਰਾਂ ਨੂੰ ਮਿਲਦੀਆਂ ਨੇ ਇਸ ਚੈਨਲ ਤੇ।
ਗਾਇਸ ਨੇ ਆ ਦੇਖੋ, ਇਹ ਮੇਰਾ ਬਰਥਡੇ ਗਿਫਟ ਆਇਆ।
ਆਏ ਆਏ, ਭੈਣ ਜੀ ਦਿਖਾਣ ਲੱਗੀ ਗਿਫਟ, ਦੇਖੋ ਦੇਖੋ, ਸੁਣੋ ਸੁਣੋ ਸੁਣੋ।
ਪੈਕ ਹੋ ਕੇ ਦੇਖੋ, ਮੇਰੀ ਪਸੰਦ ਦੇ।
ਪੈਕ ਹੋ ਕੇ ਆਣਾ, ਹੋਰ ਉੜ ਕੇ ਆਣਾ ਵਾ? ਕਬੂਤਰ ਤਾਂ ਚੜ ਕੇ ਆਊਗਾ।
ਮਤਲਬ ਮੋਟਾ ਸੂਟ ਆ ਸਿਆਲਾਂ ਦੇ।
ਉਹ ਤਾਂ ਦੇਖ ਹੀ ਰਿਹਾ ਮੋਟਾ, ਅੱਗੇ ਬੋਲ।
ਦੇਖੋ ਮੈਂ ਕੀ
ਦਿਖਾ ਦਿਖਾ ਦਿਖਾ, ਮੇਰੀ ਅੱਖਾਂ 'ਚ ਹੀ ਵੜਦੇ, ਦਿਖਾ ਦਿਖਾ, ਦੇਖੋ ਦੇਖੋ, ਦੇਖ ਹੀ ਰਹੇ ਆ, ਅੱਗੇ ਦਿਖਾ।
ਪਾਈ ਰੱਖਦੀ ਸੀ ਨਾ, ਤੇ ਇੱਕ ਭੈਣ ਨੇ ਭੇਜਿਆ।
ਪਾਈ ਰੱਖਦੀ ਸੀ, ਹਾਂ ਪਤਾ ਸਾਨੂੰ, ਇੱਥੇ ਤੱਕ ਬੋ ਆਉਂਦੀ ਸੀ ਜਿਹੜਾ ਤੂੰ ਪਾਇਆ ਭੂਰੇ ਜਿਹੇ ਰੰਗ ਦਾ ਹੈ, ਹਲਕਾ ਭੂਰੇ ਰੰਗ ਦਾ, ਬੋ ਇੱਥੇ ਤੱਕ ਆਉਂਦੀ ਸੀ, ਪਾਈ ਰੱਖਦੀ। ਸ਼ੁਕਰ ਹੈ ਦਿੱਤਾ ਤੈਨੂੰ ਕਿਸੇ ਨੇ ਐਜ਼ ਅ ਗਿਫਟ ਹੀ ਸਹੀ। ਚਲੋ, happy birthday, belated happy birthday to to.
ਤੇ ਗਾਇਸ ਨੇ ਉਹਨਾਂ ਨੇ ਮੈਨੂੰ ਬਰਥਡੇ ਗਿਫਟ ਦਿੱਤਾ ਇੱਕ ਆਹ ਸੂਟ ਆ, ਦੇਖੋ।
ਮੈਂ ਤੈਨੂੰ ਬਰਥਡੇ ਗਿਫਟ ਤੇ ਤੇਰੇ ਤੇ ਵੀਡੀਓ ਬਣਾ ਕੇ ਤੈਨੂੰ ਦੇ ਰਹੀ ਹਾਂ, ਦੇਖ ਲੈ। ਅੱਗੇ ਬੋਲ। ਸੋਹਣਾ ਸੋਹਣਾ, ਬਹੁਤ ਸੋਹਣਾ, ਬਹੁਤ ਬਿਊਟੀਫੁਲ ਹੈ। Happy birthday to to.
ਮੈਂ ਇੱਕ ਆਹੀ ਪਾਈ ਰੱਖਦੀ ਸੀ, ਇਹੀ ਸੀ।
ਆ ਪਤਾ ਹੱਥ ਨਾ ਸਾਨੂੰ ਬੋ ਆਉਂਦੀ ਇੱਥੇ ਤੱਕ, ਹੱਥ ਪਰਾਂ ਨੂੰ ਕਰਕੇ ਦਿਖਾ ਆਪਣਾ ਪੁਰਾਣਾ ਸੂਟ।
ਦੇਖੋ, ਮਤਲਬ ਦੂਜੇ ਸੀਗੇ, ਉਹ ਕੰਫਰਟੇਬਲ ਨਹੀਂ ਸੀ ਉਹਦੇ ਚ ਮੈਂ। ਤੇ ਆਹ ਦੇਖੋ, ਸੌਫਟ ਸੌਫਟ ਆ ਗਾਇਸ ਨੇ।
ਕੰਫਰਟੇਬਲ ਕੰਫਰਟੇਬਲ, ਸੌਫਟ ਸੌਫਟ, ਕਾਸੀ ਜਾ ਚਤੜਾ ਨੂੰ ਫਿਰ।
ਆਹ ਦੇਖੋ।
ਆਏ ਆਏ, ਸਲਵਾਰ ਖੋਲ ਕੇ ਦਿਖਾਉਂਦੀ ਐ, ਪੂਰਾ ਖੋਲ ਕੇ ਦਿਖਾਣਾ, ਆਸਨ ਦਿਖਾ ਕਿੱਡਾ ਕੁ ਚੌੜਾ ਵਾ ਹੈ।
ਐਕਸਲ।
ਇਹ ਕੀ ਕੀ ਗਾਣਾ ਸੁਣੋ।
ਇਹ ਤੇ ਆਹ ਦੇਖੋ।
ਧਿਆਨ ਨਾਲ ਸੁਣਿਓ ਹੁਣ ਇੱਥੋਂ ਦੀ।
ਸੌਫਟ ਸੌਫਟ ਆ ਗਾਇਸ ਨੇ। ਆਹ ਦੇਖੋ, ਫਾਈਵ ਐਕਸਲ।
ਆਏ ਫਾਈਵ ਐਕਸਲ, ਆਏ meenu ਦਾ ਮੰਮੇ ਦਾ ਸਾਈਜ਼ ਪਤਾ ਲੱਗ ਗਿਆ, ਫਾਈਵ ਐਕਸਲ। meenu ਇਹ ਬਰਾ ਦਾ ਸਾਈਜ਼ ਵੀ ਦੱਸ ਦੇ, ਬਰਾ ਦੇ ਸਾਈਜ਼ ਦੇ ਹਿਸਾਬ ਨਾਲ ਨਾ ਨਾ ਕਰਦੇ ਵੀ ਤੇਰਾ ਮੇਰੇ ਖਿਆਲ ਬਵੰਜਾ ਦਾ ਹੋਣਾ, ਬਾਵੰਜਾ ਬਰਾ ਤਾਂ ਆਂਦੀ ਹੋਣੀ ਉਹਨੇ ਨੰਬਰ।
ਇਹ
ਉਹ ਕੂਸੀਏ, ਨਾਈਟ ਸੂਟ ਤੂੰ ਦਿਖਾਇਆ, ਤੂੰ ਆਪਣੀ ਖੁਸ਼ੀ ਜ਼ਾਹਿਰ ਕੀਤੀ, too good, happy birthday to to ਹੈ, ਬਹੁਤ ਸੋਹਣਾ ਗੱਲ ਹੈ, ਮੈਂ ਇਹ ਤੇ ਕੋਈ ਨਹੀਂ ਦੇਣਾ ਨਹੀਂ, ਪਰ ਤੂੰ ਸਾਈਜ਼ ਕਾਹਤੇ ਦੱਸਦੀ ਪਈ ਹੈ ਫਾਈਵ ਐਕਸਲ? ਫਾਈਵ ਐਕਸਲ ਦੱਸ ਰਹੀ ਹੈ। ਜੇ ਕਿਸੇ ਨੇ ਭੇਜਣਾ ਤਾਂ ਫਾਈਵ ਐਕਸਲ ਹੀ ਭੇਜਿਓ। ਤੂੰ ਕਦੀ ਚੱਜ ਦੀ ਗੱਲ ਨਹੀਂ ਕਰ ਸਕਦੀ? ਤੂੰ ਆ ਨਹੀਂ ਕਹਿ ਸਕਦੀ ਫਾਈਵ ਐਕਸਲ ਹੈਗਾ ਪਰ ਮੈਂ ਆਂਦੇ ਕੁਛ ਟਾਈਮ 'ਚ ਟੂ ਐਕਸਲ ਕਰਕੇ ਦਿਖਾਉਂਗੀ? ਐਡੀ ਤੂੰ ਮੈਂ, ਮੈਂ ਕੀ ਕਵਾਂ, ਮੈਂ ਸੱਚੀ ਮੈਂ ਥੱਕ ਹੀ ਰਹੀ ਹਾਂ। ਪਰ ਫਾਈਵ ਐਕਸਲ ਕੋ ਤੂੰ ਫਿਰ ਕੱਛੀ ਦਾ ਸਾਈਜ਼ ਦੱਸ। ਚਲੋ ਬਰਾ ਦਾ ਤੇਰਾ ਸਾਈਜ਼ ਅੰਦਾਜ਼ਾ ਲਾ ਲਿਆ, ਪੰਜਾਹ ਤੋਂ ਬਵੰਜਾ ਹੋਣਾ, ਬਾਵੰਜਾ ਬਾਵੰਜਾ ਦੇ ਵਿੱਚ ਹੋਣੇ ਤੇਰੀ ਬਰਾ ਦਾ ਸਾਈਜ਼, ਤੇ ਤੇਰੀ ਕੱਛੀ ਦਾ ਸਾਈਜ਼ ਉਹੀਓ ਛੇ ਐਕਸਲ ਲਾ ਕੇ ਚਲੋ, ਛੇ ਫਾਈਵ ਐਕਸਲ ਦੇ ਆਸ-ਪਾਸ ਹੋਣਾ ਕਨਫਰਮ, ਉਸ ਤੋਂ ਵੱਧ ਹੀ ਹੋਣਾ, ਕੋ ਲੋਥੜਾ ਥੱਲੇ ਲਟਕਿਆ ਵੀ ਹੋਣਾ ਖਾਸਾ ਸਾਰਾ, ਆਪਰੇਸ਼ਨ ਜੋ ਹੋਇਆ ਤੇਰੇ ਏਡੇ, ਹੈਨਾ। ਸੋ ਭੈਣ ਜੀ, ਕੁਛ ਕੁ ਗੱਲਾਂ ਨਾ ਪਰਦੇ 'ਚ ਰੱਖੀ ਦੀਆਂ। ਫਾਈਵ ਐਕਸਲ, ਫਲਾਨਾ ਐਕਸਲ, ਢਮਕਣਾ ਐਕਸਲ ਜਿਹੜਾ ਤੂੰ ਦੱਸਦੀ ਨਾ, ਚੰਗਾ ਨਹੀਂ ਲੱਗਦਾ ਹੈਗਾ। ਬੜਾ ਗੰਦਾ ਜਿਹਾ ਫੀਲ ਹੁੰਦਾ ਹੈ, ਗੰਦਾ ਜਿਹਾ ਮੈਨੂੰ ਸੁਣਨ 'ਚ ਕਿ ਹਾਏ ਫਾਈਵ ਐਕਸਲ ਐਡੀ ਬੁੰਡ। ਸਕਰੀਨ 'ਚ ਤਾਂ ਚਲੋ ਅੰਦਾਜ਼ਾ ਘੱਟ ਵੱਧ ਲੱਗ ਸਕਦਾ, ਤੂੰ ਤਾਂ ਸਿੱਧਾ ਹੀ ਸਾਈਜ਼ ਦੱਸਦਾ ਕਿ ਮੇਰੀ ਬੁੰਡ ਐਡੀ ਹੈ, ਫਾਈਵ ਐਕਸਲ ਵਾਲੀ ਬੁੰਡ ਹੈਗੀ ਹੈ, ਮੰਮੇ ਵੀ ਫਾਈਵ ਐਕਸਲ ਵਾਲੇ ਹੈਗੇ ਆ, ਤੇ ਚੰਗਾ ਨਹੀਂ ਲੱਗਦਾ ਨਾ। ਫਿਰ ਕੀ ਫਾਇਦਾ, ਮੈਂ ਗੰਦੀਆਂ ਗੱਲਾਂ ਕਰ ਦਿੰਦੀ ਹੁੰਦੀ ਆ। ਚਲੋ ਚਲੋ, ਦਫਾ ਕਰ ਰਿਹਾ ਯਾਰ ਤੂੰ। Happy birthday to to, happy birthday to to. Amrita ਤੇ ਪਹਿਲੀ ਵੀਡੀਓ ਜਿਹੜੀ ਪਈ ਸੀ ਨਾ ਮੇਰੀ, ਅੱਠ ਨਵੰਬਰ ਨੂੰ ਪਈ ਸੀ। ਅੱਠ ਨਵੰਬਰ ਦੀ ਲੈ ਕੇ ਹੁਣ ਤੱਕ, ਇਹ ਕਿੱਥੇ ਗਈ ਆ ਰਹੀ, ਇੱਕ ਮਹੀਨਾ ਪਹਿਲੇ ਦੀ ਗੱਲ ਹੈ, ਅੱਠ ਨਵੰਬਰ ਨੂੰ ਪਈ ਸੀ, ਮੈਂ ਦਿਖਾ ਦੇਣੀ ਆ। ਇਹ ਵੇਟ ਜਸਟ, ਅੱਠ ਨਵੰਬਰ, ਰਾਈਟ, ਜਿਹ 'ਚ ਮੈਂ ਇਸ਼ਾਰੇ 'ਚ ਗੱਲ ਕੀਤੀ, ਓਕੇ। ਤੇ ਅੱਠ ਨਵੰਬਰ ਤੋਂ ਲੈ ਕੇ ਇੱਕ ਲਾ ਕੇ ਚਲੋ ਤੇ ਮੈਂ ਦੋ ਤਿੰਨ ਬਣਾਈ, ਉਸ ਤੋਂ ਬਾਅਦ ਤੇ ਠੀਕ, ਤੇ ਫਿਰ ਉਹ ਰੋਮੀ ਵਾਲਾ ਸੀਨ ਸ਼ੁਰੂ ਹੋ ਗਿਆ ਸੀ, ਓਕੇ। ਉਦੋਂ ਤੱਕ ਕੋਈ ਵੀ ਅੰਮ੍ਰਿਤਾ ਵੱਲੋਂ ਸਾਫ਼ ਸਪਸ਼ਟ ਐਵੀਡੈਂਸ ਨਹੀਂ ਆਏ, ਪ੍ਰੂਫ ਨਹੀਂ ਪੇਸ਼ ਕੀਤੇ ਗਏ, ਸਿਰਫ ਕੁੱਤੀ ਭਕਾਈ ਪੇਸ਼ ਕੀਤੀ ਗਈ, ਭੌਂ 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 ਭੌਂ, ਕੁੱਤੇ ਦੀ ਤਰ੍ਹਾਂ ਭੌਂ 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 ਭੌਂ, ਜਦ ਕਿ ਅੰਮ੍ਰਿਤਾ ਨੇ ਪੈਸੇ ਖਾ ਲਏ, ਡਕਾਰ ਵੀ ਨਹੀਂ ਲਿੱਤਾ ਹਰਾਮ ਜਾਦੀ ਨੇ। ਹਜੇ ਤਾਂ ਸਿਰਫ ਛੱਬੀ ਹਜ਼ਾਰ ਸਾਹਮਣੇ ਆ, ਅੰਦਰ ਖਾਤੇ ਨਹੀਂ ਪਤਾ ਕਿੰਨੇ ਖਾਦੇ ਹੋਣੇ ਹਰਾਮ ਦੀ ਨੇ। ਹਾਂ, ਯੈਸ you are ਹਰਾਮ ਦੀ ਕੁੱਤੀ ਐ, ਤੂੰ ਕੁੱਤੀ ਐ, ਤੂੰ ਖਾਦੇ ਪੈਸੇ ਹਰਾਮ ਜਾਦੀ ਐ, ਉੱਪਰੋਂ ਦੀ ਬਕਵਾਸ ਕਰਦੀ ਸੀ ਢਾਈ ਕਰੋੜ ਦੀ ਕੋਠੀ ਦਾ ਭੋਸੜਾ ਚੱਲਾ ਲਾ ਤੂੰ, ਭੈਣ ਚੋਦ ਹੈਂ, ਸਾਲ। ਰਹੀ ਗੱਲ ਆ ਰੋਮੀ ਟੋਮੀ ਸ਼ੋਮੀ ਦੀ, ਇਹਨਾਂ ਨੇ ਪੈਸੇ ਮੰਗੇ, ਇਹਨਾਂ ਦੀ ਮਾਂ ਦਾ ਫੁੱਦਾ, ਓਕੇ। ਤੇ ਰਾ ਇਹਨਾਂ ਨੇ ਗਾਲਾਂ ਕੱਢੀਆਂ ਉੱਥੇ ਉਹਨਾਂ ਦੀ ਮਾਂ ਦਾ ਫੁੱਦਾ, ਤੇ ਲੇਕਿਨ ਨਾਲੋਂ ਨਾਲ ਮਾਫੀ ਮੰਗ ਲਈ, ਗੁੱਡ। ਹੁਣ ਇਹ ਵੀ ਮਾਫੀ ਮੰਗ ਲਈ, ਗੁੱਡ। ਲੇਕਿਨ ਜੇ ਇਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਫਰਾਡ ਕੀਤਾ ਹੈ, ਐਕਸਟ੍ਰੀਮਲੀ ਬਹੁਤ ਜ਼ਿਆਦਾ ਕਰਪਸ਼ਨ ਕੀਤੀ ਹੈ ਡੋਨੇਸ਼ਨ ਦੇ ਨਾਂ ਤੇ, ਜਾਂ ਫਿਰ ਠੱਗੀ ਮਾਰੀ ਹੈ, ਤਾਂ ਪਲੀਜ਼ ਪਬਲਿਕ ਜਾਗੋ, ਪ੍ਰੂਫ ਭੇਜੋ। ਏਦਾਂ ਖਾਲੀ ਬੋਲਣ ਨਾਲ ਕੁਛ ਨਹੀਂ ਹੋਣਾ, ਪਲੀਜ਼ ਪ੍ਰੂਫ ਭੇਜੋ, ਗਰੰਟੀ ਦੇਣੀ ਹੈ। ਜਿੱਦਾਂ ਵਰਦੀ ਮਾਰਦਾ ਪਿਆ ਡੇਲੀ, ਮੈਂ ਤਾਂ ਪੂਰਾ ਸਾਲ ਬਹਿ ਕੇ ਤਿੰਨ ਸੌ ਪੈਂਹਠ ਦਿਨ ਇਹਦੀ ਗਾਂਡ ਮਾਰਾਂਗੀ, ਬਸ ਕਨਫਰਮ ਪ੍ਰੂਫ ਹੋਵੇ, ਕਨਫਰਮ ਟ੍ਰਾਂਜੈਕਸ਼ਨ ਹੋਈ, ਸਕਰੀਨਸ਼ਾਟ ਗੂਗਲ ਪੇ ਦੇ, ਵਟਐਵਰ, ਕੁਝ ਵੀ ਤਾਂ ਹੋਵੇ ਹੱਥ 'ਚ ਬੋਲਣ ਨੂੰ। ਸ਼ੱਕ ਹੈ, ਡਾਊਟ ਹੈ, ਓਕੇ, ਲੇਕਿਨ ਪ੍ਰੂਫ ਦੋ। ਮੈਂ ਵੀ ਗਾਂਡ ਮਾਰੂ ਇਹਦੀ, ਡਬਲ ਮਾਰੂ, ਚਾਰ ਗੁਣਾ ਉੱਤੇ ਮਾਰੂ, ਸੁੱਕੀ ਮਾਰੂ, ਪਰ ਪ੍ਰੂਫ ਭੇਜੋ। ਔਰ ਰਹੀ ਗੱਲ ਅੰਮ੍ਰਿਤਾ ਦੀ, ਇਹਨੂੰ ਪੁੱਛੇ ਹਰਾਮ ਜਾਦੀਏ, ਤੂੰ ਕਹੇ ਕਹਿੰਨੀ ਮਹੀਨਾ ਛੁੱਟੀ ਕਰਕੇ ਤੂੰ ਕਹੇਂਗੀ ਕਿ ਸਾਰੇ ਭੁੱਲ ਜਾਣਗੇ। ਨਾ ਨਾ ਨਾ, ਭੁੱਲ ਜਾ, ਭੁੱਲਦੇ ਭੁੱਲਦੇ ਨਹੀਂ। ਜਦ ਜਦ ਮੈਨੂੰ ਦੁਬਾਰਾ ਚੇਤੇ ਆਊਗਾ, ਤਦ ਤੱਕ ਤੇਰੇ ਤੋਂ ਬੈਂਕ ਸਟੇਟਮੈਂਟ ਮੰਗੀ ਮੰਗੀ ਜਾਏਗੀ। ਕਿੱਥੇ ਆ ਬੈਂਕ ਸਟੇਟਮੈਂਟ? ਕਮੈਂਟਾਂ 'ਚ ਤਾਂ ਬੜੀ ਮਾਂ ਚੋਦਾਂਦੀ ਫਿਰਦੀ ਸੀ ਮਹੀਨਾ ਪਹਿਲੇ, ਬੈਂਕ ਸਟੇਟਮੈਂਟ, ਬੈਂਕ ਸਟੇਟਮੈਂਟ। ਹੁਣ ਕਿੱਥੇ ਮਾਂ ਬੁੰਡ ਮਰਾ ਲਈ ਤੂੰ ਭੈਣ ਦੀ ਲੋੜੀਏ? ਨਾ ਤੇਰੇ ਮੂੰਹੋਂ ਮਾਫੀ ਆਈ, ਨਾ ਤੂੰ ਕੋਈ ਇਹਦੇ ਉੱਤੇ ਫਾਈਨਲ ਆਪਣਾ ਬਿਆਨ ਦਿੱਤਾ ਕਿ ਠੀਕ ਹੈ, ਮੈਂ ਅੱਗੇ ਤੋਂ ਨਹੀਂ ਮੰਗਦੀ, ਡੋਨੇਸ਼ਨ ਨਹੀਂ ਕਰਦੀ, ਨਹੀਂ ਮੰਗਦੀ, ਮੇਰੇ ਤੋਂ ਗਲਤੀ ਹੋ ਗਈ। ਕੁਛ ਤਾਂ ਭੈਣ ਦੀ ਲੋੜੀਏ ਬੋਲ ਲਾ, ਕੁਛ ਤਾਂ ਬੁੰਡ ਮਰਾ ਲਾ ਭੈਣ ਚੋਦੀਏ।
ਫਿਰ ਕਹਿੰਦੇ ਗੱਲ ਇਹ ਸਖਤਾਈ ਜ਼ਰੂਰੀ ਇਸ ਲਈ ਤਾਂ ਕਿ ਕੱਲ ਨੂੰ ਕੋਈ ਡੋਨੇਸ਼ਨ ਮੰਗਣ ਲੱਗੇ ਫਰਾਡ ਕਰਨ ਦਾ ਦੂਰ ਦੂਰ ਤੱਕ ਸੋਚੇ ਤੱਕ ਨਾ। ਪਹਿਲੀ ਚੀਜ਼ ਤਾਂ ਖਬਰਦਾਰ ਕਿਸੇ ਨੇ ਕੋਈ ਡੋਨੇਸ਼ਨ ਦਿੱਤੀ, ਕਿਸੇ ਨੂੰ ਵੀ ਕੋਈ ਲੋੜ ਨਹੀਂ ਹੈ ਡੋਨੇਸ਼ਨ ਦੇਣ ਦੀ ਕਿਸੇ ਨੂੰ। ਸਾਰੇ ਦੇ ਸਾਰੇ ਚੋਰ ਬੈਠੇ ਇੱਥੇ, ਇੱਕ ਇੱਕ ਬੰਦਾ ਚੋਰ ਬੈਠਾ ਇੱਥੇ ਭੈਣ ਚੋਦ। ਅੱਜ ਦੇ ਸਮੇਂ 'ਚ ਕੌਣ ਕਿੱਥੇ ਯਕੀਨ ਕਰਦਾ ਭਾਈ? ਆਪਣੇ ਆਲੇ ਦੁਆਲੇ ਡੋਨੇਸ਼ਨਾਂ ਕਰ ਲਓ, ਗਲੀ ਦੇ ਕੁੱਤਿਆਂ ਨੂੰ ਰੋਟੀ ਪਾਣੀ ਪਾ ਲਓ, ਉਹਨਾਂ ਦੀ ਫੀਡ ਦਾ ਖਰਚਾ ਚੱਕ ਲਓ। ਐਡੇ ਹੀ ਤੁਹਾਡੀ ਗਾਂਢ 'ਚ ਗੂੰ ਭਰਿਆ ਹੋਇਆ ਡੋਨੇਸ਼ਨ ਦਾ ਨਾਂ ਦਾ ਹੈ। ਉਹ ਨਹੀਂ ਤੁਸੀਂ ਕਰਨਾ, ਲੋਕ ਦਿਖਾਵੇ ਕਰਨੇ ਆ ਆਲੇ ਦੁਆਲੇ ਹੈ, ਫਾਲਤੂ ਦੇ ਚਾਰ ਚਰਿੱਤਰ ਕਰਨੇ ਆ। ਸੋ ਫਾਈਨਲ ਗੱਲ ਇਹ ਵਾ, ਅੰਮ੍ਰਿਤਾ ਖਾ ਗਈ, ਇੰਜੋਏ ਕਰ ਗਈ ਮਹੀਨਾ ਛੁੱਟੀ ਤੇ, ਠੀਕ ਹੈ। ਬਾਕੀ ਕਿਸੇ ਯੂਟਿਊਬਰ ਨੇ, ਰੋਸਟਰ ਨੇ, ਬਲੌਗਰ ਨੇ ਜੇ ਕੋਈ ਐਸੀ ਵੈਸੀ ਹਰਕਤ ਕੀਤੀ ਹੈ, ਪੈਸੇ ਖਾਦੇ ਉਹਨਾਂ ਨੇ, ਡੋਨੇਸ਼ਨ ਦੇ ਨਾਂ ਤੇ ਪੈਸੇ ਖਾਦੇ ਜਾਂ ਉੱਦਾਂ ਮੰਗੇ ਜਾਂ ਕੁਝ ਵੀ ਸੀਨ ਪਾਣੀ ਹੈ, ਜਾਂ ਕਿਸੇ ਕੁੜੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਕਿਸੇ ਮੁੰਡੇ ਨੂੰ ਹਰਾਸ ਕੀਤਾ ਜਾ ਰਿਹਾ, ਪਲੀਜ਼ ਗੱਲਾਂ ਸ਼ੇਅਰ ਕਰੋ, ਕਰੋ ਸ਼ੇਅਰ, ਪ੍ਰੂਫ ਭੇਜੋ, ਉਹਦੀ ਗਾਂਡ ਮਾਰੀ ਜਾਏਗੀ ਖੁੱਲੀ। ਜੇ ਤੁਸੀਂ ਚਾਹੁੰਦੇ ਹੋ ਕਿ ਉਹਦੀ ਸਰਵਿਸ ਹੋਵੇ ਤਾਂ ਪੱਕੇ ਪ੍ਰੂਫ ਹੋਣ, ਜਿੱਦਾਂ ਅੰਮ੍ਰਿਤਾ ਦੇ ਪੱਕੇ ਪੱਕੇ ਸਰਕਾਰੀ ਮੋਹਰ ਲੱਗੇ ਹੋਏ ਪ੍ਰੂਫ ਸੀਗੇ, ਟ੍ਰਾਂਜੈਕਸ਼ਨਾਂ, ਡਿਟੇਲ ਜਿਹੜੀ ਇਸ ਕੁੱਤੀ ਨੇ ਆਪਣੀ ਵੀਡੀਓ ਦੇ ਵਿੱਚ ਸਾਰਾ ਕੁਝ ਸ਼ੇਅਰ ਕੀਤਾ, ਉਹਦੀ ਵੀ ਡਿਟੇਲ ਦਾ ਡੀਕੋਡ ਕੀਤਾ ਜਾ ਚੁੱਕਿਆ ਵਾ। ਲਿੰਕ ਚ ਦੇਣੀ ਹੈ, ਡਿਸਕ੍ਰਿਪਸ਼ਨ 'ਚ ਦਿੱਤਾ ਲਿੰਕ, ਪਲੇਲਿਸਟ ਬਣਾਈ ਹੈ, ਸਾਰੀਆਂ ਵੀਡੀਓ ਦੇਖ ਲਓ, ਤੁਹਾਨੂੰ ਸਾਫ਼ ਕਲੀਅਰ ਹੋ ਜਾਏਗਾ ਕਿੱਡੀ ਵੱਡੀ ਹਰਾਮ ਦੀ ਹੈ।
मैं तो न्यू ईयर पे गुरुद्वारे गया था, मैं तो मंदिर गया था और तू तो पार्टी कर रहा था, तू तो बहुत घटिया इंसान है, मैं बहुत अच्छा इंसान हूँ क्योंकि मैं एक अच्छी जगह पे गया था। अगर आप भी ऐसे सोचते हो बहुत सारे लोगों की तरह, चाहे आप सिख हो या हिंदू हो, then you really need to rethink कि क्या आपने धर्म कर्म के काम करना सिर्फ लोगों को दिखाने के लिए या उनसे सुपीरियर फील करने के लिए आप कर रहे हो, या एक्चुअली में आपको अंदर से आवाज़ आती है इसलिए आप करते हो। और जिन लोगों के अंदर से आवाज़ आती है और वो आत्मिक तौर पे ये सब करते हैं, ना कि दूसरों को दिखाने के लिए, वो लोग दूसरों को अपने से नीचा नहीं मानते। धर्म।
ਬਿਲਕੁਲ ਇੱਕ ਸੌ ਦਸ ਪਰਸੈਂਟ ਐਗਰੀ ਇਸ ਥਾਟ ਤੋਂ ਜੋ ਭਾਜੀ ਨੇ ਕਿਹਾ। ਸੋ ਅੱਜ ਕੱਲ ਨਾ ਆਈਓ ਚੀਜ਼ਾਂ ਚੱਲਦੀਆਂ ਪਈਆਂ, ਲੋਕੀ ਗੁਰਦੁਆਰੇ ਜਾਣਗੇ, ਮੰਦਿਰ ਜਾਣਗੇ, ਮਸਜਿਦ ਜਾਣਗੇ, ਚਰਚ ਜਾਣਗੇ ਤੇ ਜਾਣ ਤੋਂ ਬਾਅਦ ਬਖਿਆਣ ਕਰਨਗੇ ਛੱਤੀ ਸੌ ਜਗ੍ਹਾ ਜਾ ਕੇ, ਅਸੀਂ ਤਾਂ ਇੱਥੇ ਗਏ ਸੀ, ਅਸੀਂ ਤਾਂ ਉੱਥੇ ਗਏ ਸੀ, ਅਸੀਂ ਤਾਂ ਸਾਲ ਦੇ ਪਹਿਲੇ ਦਿਨ ਗੁਰੂ ਘਰ ਹੋ ਕੇ ਆਏ ਆ। ਹਾਂ, ਸਾਲ ਦੇ ਪਹਿਲੇ ਦਿਨ ਬੇਸ਼ੱਕ ਤੁਸੀਂ ਗੁਰੂ ਘਰ ਹੋ ਕੇ ਆਏ ਹੋ, ਅੰਦਰ ਕਿੱਡਾ ਕੌੜਾ ਮੈਲ ਰੱਖ ਕੇ ਗਏ ਹੋ, ਹੈਂ? ਤੇ ਲੋਕਾਂ ਨੂੰ ਨਿੰਦਣਾ ਵੀ ਉਹ ਨਹੀਂ ਪਹਿਲੇ ਦਿਨ ਗਿਆ, ਹਾਏ ਸਾਲ ਦੇ ਪਹਿਲੇ ਦਿਨ ਗਾਲਾਂ ਕੱਢਦੀ ਪਈ ਐ, ਉਹ ਗਾਲਾਂ ਵਾਲੀ ਵੀਡੀਓ ਪਾ ਰਹੀ ਹੈ। ਤੇਰੀ ਭੈਣ ਦੀ ਲੰਨ ਸਾਲੇ, ਜਿੰਨੇ ਵੀ ਕਿਹਾ ਮਾਂ ਦੇ ਲੌੜਿਆ। ਮੈਂ ਕਦੇ ਕਿਹਾ ਮੈਂ ਧਾਰਮਿਕ? ਹਰਾਮ ਦੇ ਕੰਜਰੀ ਮਾਂ ਦੇ ਜੰਮਿਓ, ਤੁਹਾਡੀ ਤਰ੍ਹਾਂ ਚਾਰ ਚਰਿੱਤਰ ਨਹੀਂ ਕਰਦੀ ਫਿਰਦੀ। ਵੀਡੀਓ ਦੇ ਵਿੱਚ ਸੋਹਣੀ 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 ਬਣ ਕੇ ਦਿਖਾਵਾਂ ਤੇ ਪਿੱਠ ਪਿੱਛੋਂ ਮਾਂ ਚੋ ਭੈਣ ਚੋ ਕਰਾਂ। ਵੈਰੀ ਫਸਟ ਡੇ ਤੋਂ ਆਪਾਂ ਕਲੀਅਰ ਆ, ਮਾਂ ਚੋ ਭੈਣ ਚੋ ਤੁਹਾਡੀ ਪਹਿਲੇ ਦਿਨ ਤੋਂ, ਔਰ ਠੋਕ ਵਜਾ ਕੇ। ਡਰਾਮੇ ਨਹੀਂ ਆਪਣੇ ਕੋਲ ਹੁੰਦੇ ਚੰਗੇ ਆ। ਜਿਹੜਾ ਜਿਹੜਾ ਵੀ ਜਣਾ ਖਣਾ ਜਿਹੜਾ ਭੌਂ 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 ਕਰ ਰਿਹਾ ਨਾ, ਹੋਏ ਗੋਲ, ਮੈਂ ਇਹ ਜੱਟ ਵੈਬ ਦੇ ਲਾਈਵ 'ਚ ਦੇਖਿਆ ਸੀਗਾ।
Bro S two R two ਨੂੰ ਸਮਝਾ ਨਿਊ ਇਅਰ ਵਾਲੇ ਦਿਨ ਤੇ ਗਾਲਾਂ। ਬਾਈ ਮੈਂ ਠੇਕਾ ਲੈਤਾ ਯਾਰ।
ਮੈਂ ਉਹ ਕਿਉਂ ਕਿਸੇ ਨੂੰ ਸਮਝਾਵਾਂ?
ਮੈਂ ਉੱਥੇ ਗੱਲ ਕਰ ਰਹੀ ਹਾਂ ਕਿ ਪਹਿਲੇ ਦਿਨ ਨਹੀਂ ਗਏ, ਫਲਾਨਾ ਨਹੀਂ ਗਏ। ਭੈਣ ਦੇ ਲੌੜਿਆ, ਫੁੱਦੀ ਹੋਣ ਦੇ ਆ ਜਿਹੜਾ ਵੀ ਕਮੈਂਟ ਕਰਨ ਵਾਲਾ, ਮਾਦਰ ਚੋਦ ਸਾਲੇ ਹੈ। ਤੂੰ ਦੱਸ, ਫੁੱਦੀ ਹੋਣ ਦੇ, ਫੇਕ ਆਈਡੀ ਬਣਾ ਕੇ ਜਿਹੜੀਆਂ ਤੂੰ ਗੇਮਾਂ ਕਰਦਾ ਪਿਆ, ਤੇਰੀ ਮਾਂ ਦਾ ਫੁੱਦਾ ਮਾਰਿਆ ਗਸ਼ਤੀ ਦੇ ਬੱਚਿਆ, ਲੰਨ ਲੈਣੀ ਦੇ ਸਾਲੇ। ਤੇ ਭੈਣ ਚੋਦ ਨਾਟਕਬਾਜ਼ ਕੁੱਤੇ, ਜਿਹੜਾ ਕਰਦਾ ਵੈਲ ਐਂਡ ਗੁੱਡ ਕਰੇ, ਕੀਪ it up, ਬਹੁਤ ਸੋਹਣੀ ਆ, ਕਰੋ ਤੁਸੀਂ, ਜਾਓ ਗੁਰਦੁਆਰੇ ਮੰਦਿਰ ਜਾਓ। ਨਾ ਮੈਂ ਕਹਿੰਦੀ, ਨਾ ਮੈਂ ਹੈਗੀ ਧਾਰਮਿਕ, ਮੈਨੂੰ ਸਿਰਫ ਸਿੰਪਲ ਚੀਜ਼ ਸਮਝ ਆਉਂਦੀ ਹੈ, ਸਹੀ ਜਾਂ ਗਲਤ।